ਦੋਸਤੋ, ਅੱਜ ਦੀਆਂ ਵੱਡੀਆਂ ਚਾਰ ਖਬਰਾਂ ਨੇ ਜੋ ਆਪਾਂ ਡਿਸਕਸ ਕਰਾਂਗੇ ਆਜ਼ਾਦ ਜੀ ਨਾਲ। ਡਾਕਟਰ ਸਾਹਿਬ, ਅੱਜ ਜੋ ਸੰਯੁਕਤ ਕਿਸਾਨ ਮੋਰਚਾ ਦੀ ਮੀਟਿੰਗ ਹੋਈ ਹੈ ਸਰਕਾਰ ਦੇ ਨਾਲ, ਉਹਦਾ ਕੀ ਨਤੀਜਾ ਨਿਕਲਿਆ?
ਦੇਖੋ ਪ੍ਰਦੀਪ ਜੀ, ਪਹਿਲਾਂ ਤਾਂ ਸੰਯੁਕਤ ਕਿਸਾਨ ਮੋਰਚੇ ਦੀਆਂ ਕੱਲ ਦੀਆਂ ਦੋ ਮੀਟਿੰਗਾਂ ਹੋਈਆਂ ਨੇ। ਇੱਕ ਤਾਂ ਪਹਿਲਾਂ ਕੱਲ ਹੋਈ ਆ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਚੰਡੀਗੜ੍ਹ, ਆਪਸੀ ਮੀਟਿੰਗ, ਜਿਹਦੇ 'ਚ ਉਹਨਾਂ ਨੇ ਕੁਝ ਵੱਡੇ ਫੈਸਲੇ ਲਏ ਨੇ। ਉਸ ਤੋਂ ਬਾਅਦ ਅੱਜ ਐਸਕੇਐਮ ਦੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਸਰਕਾਰ ਦੇ ਨਾਲ ਚੰਡੀਗੜ੍ਹ ਦੇ ਵਿੱਚ ਹੋਈ ਹੈ। ਹੁਣ ਆਪਾਂ ਦੋਨਾਂ ਬਾਰੇ ਪਹਿਲਾਂ ਆਪਣੇ ਦਰਸ਼ਕਾਂ ਨੂੰ ਦੱਸਾਂਗੇ। ਜਿਹੜੀ ਮੀਟਿੰਗ ਕੱਲ ਹੋਈ, ਉਹਦੇ ਵਿੱਚ ਉਹਨਾਂ ਨੇ ਤਿੰਨ ਚਾਰ ਚੀਜ਼ਾਂ ਪਾਸ ਕੀਤੀਆਂ। ਇੱਕ ਤਾਂ ਉਹਨਾਂ ਨੇ ਇਹ ਕਿਹਾ ਵੀ ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਥੇਬੰਦੀਆਂ ਲੜਾਈ ਲੜ ਰਹੀਆਂ ਨੇ, ਉਹਨਾਂ ਨੂੰ ਸੰਯੁਕਤ ਮੋਰਚਾ 21 ਤਰੀਕ ਨੂੰ ਬੁਲਾ ਰਿਹਾ ਹੈ ਪਟਿਆਲੇ, ਵੀ ਸਾਡੇ ਨਾਲ ਆ ਕੇ ਮੀਟਿੰਗ ਕਰੋ, ਜੇ ਹੋ ਸਕਦੀ ਤੇ ਆਪਾਂ ਏਕਤਾ ਕਰੀਏ, ਰਲ ਕੇ ਚੱਲੀਏ। ਦੂਜਾ, ਉਹਨਾਂ ਨੇ ਕਿਹਾ 23 ਤਰੀਕ ਨੂੰ ਅਸੀਂ ਡੱਲੇਵਾਲ ਦੀ ਹਮਾਇਤ ਦੇ ਵਿੱਚ ਤੇ ਜਿਹੜਾ ਨਵਾਂ ਖੇਤੀ ਕਾਨੂੰਨਾਂ ਦਾ ਖਰੜਾ ਆਇਆ, ਜਿਹੜਾ ਪਹਿਲੇ ਤਿੰਨ ਕਾਨੂੰਨਾਂ ਵਰਗਾ ਜਿਹੜੇ ਰੱਦ ਕਰਾਏ ਆ, ਉਹਦੇ ਵਿਰੋਧ ਦੇ ਵਿੱਚ ਅਸੀਂ 23 ਤਰੀਕ ਨੂੰ ਪੂਰੇ ਦੇਸ਼ ਭਰ ਦੇ ਜਿਹੜੇ ਡੀਸੀ ਆਫਿਸ ਨੇ ਉਹਨਾਂ ਦੇ ਘਿਰਾਓ ਕਰਾਂਗੇ, ਉੱਥੇ ਧਰਨੇ ਲਾਵਾਂਗੇ। ਫਿਰ ਉਹਨਾਂ ਨੇ ਕਿਹਾ ਵੀ 24 ਤਰੀਕ ਨੂੰ ਫਿਰ ਅਸੀਂ ਆਪਦੀ ਮੀਟਿੰਗ ਕਰਕੇ ਅਗਲਾ ਪ੍ਰੋਗਰਾਮ ਦੱਸਾਂਗੇ। ਤੇ ਅੱਜ ਜਿਹੜੀ ਮੀਟਿੰਗ ਸਰਕਾਰ ਦੇ ਨਾਲ ਹੋਈ ਆ ਐਸਕੇਐਮ ਦੀ, ਉਹਦੇ ਵਿੱਚ ਮੁੱਖ ਮੁੱਦਾ ਸੀਗਾ ਜਿਹੜਾ ਇੱਕ ਖਰੜਾ ਕੇਂਦਰ ਸਰਕਾਰ ਨੇ ਭੇਜਿਆ ਸਾਰੇ ਰਾਜਾਂ ਨੂੰ, ਸਾਰੀਆਂ ਸੂਬਾ ਸਰਕਾਰਾਂ ਨੂੰ, ਤੇ ਉਹ ਬਿਲਕੁਲ ਜਿਹੜੇ ਪਹਿਲਾਂ ਵਾਲੇ ਤਿੰਨ ਖੇਤੀ ਕਾਨੂੰਨ ਸੀ ਨਾ, ਜਿਹੜੇ ਇੰਨੀ ਲੰਬੀ ਲੜਾਈ ਲੜ ਕੇ ਕਿਸਾਨਾਂ ਨੇ ਰੱਦ ਕਰਾਏ, ਉਹ ਤਿੰਨੇ ਕਾਨੂੰਨ ਹੁਣ ਇੱਕੋ ਇਸ ਨਵੇਂ ਕਾਨੂੰਨ ਦੇ ਖਰੜੇ ਦੇ ਵਿੱਚ ਰਾਜਾਂ ਨੂੰ ਭੇਜ ਦਿੱਤੇ ਆ ਕੇਂਦਰ ਨੇ। ਮਤਲਬ ਕਹਿਣ ਦਾ ਵੀ ਕੰਨ ਹੁਣ ਇੱਧਰ ਦੀ ਬਜਾਏ ਇੱਧਰ ਦੀ ਫੜਿਆ ਜਾ ਰਿਹਾ ਤੇ ਚੋਰ ਮੋਰੀ ਰਾਹੀਂ ਪਿਛਲੇ ਦਰਵਾਜ਼ਿਓਂ ਉਹੀ ਤਿੰਨ ਖੇਤੀ ਕਾਨੂੰਨ ਨੇ ਜਿਹੜੇ ਮੋਦੀ ਸਰਕਾਰ, ਕੇਂਦਰ ਸਰਕਾਰ ਜਿਹੜੀ ਆ ਉਹ ਲਾਗੂ ਕਰਨਾ ਚਾਹੁੰਦੀ ਹੈ। ਤਾਂ ਹੁਣ ਅੱਜ ਉਹਦੇ ਤੇ ਮੀਟਿੰਗ ਹੋਈ ਆ ਪੰਜਾਬ ਸਰਕਾਰ ਦੇ ਨਾਲ, ਪੰਜਾਬ ਦੇ ਖੇਤੀਬਾੜੀ ਗੁਰਮੀਤ ਸਿੰਘ ਖੁੱਡੀਆਂ ਨਾਲ। ਕਿਸਾਨ ਜਥੇਬੰਦੀਆਂ ਨੇ, ਐਸਕੇਐਮ ਨੇ ਸਿੱਧਾ ਕਹਿ ਦਿੱਤਾ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਵੀ ਦੇਖੋ, ਇਹ ਉਹੀ ਤਿੰਨ ਖੇਤੀ ਕਾਨੂੰਨਾਂ ਦਾ ਖਰੜਾ ਤੁਹਾਡੇ ਥਰੂ ਹੁਣ ਪੰਜਾਬ 'ਚ ਲਾਗੂ ਕਰਾਉਣਾ ਚਾਹੁੰਦੇ ਨੇ, ਤੇ ਜੇਕਰ ਤੁਸੀਂ ਇਹ ਤਿੰਨੇ ਖੇਤੀ ਕਾਨੂੰਨ ਦੁਬਾਰਾ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾਂ ਇਹ ਖਰੜਾ ਲਾਗੂ ਕੀਤਾ ਤਾਂ ਅਸੀਂ ਦਿੱਲੀ ਨਾਲੋਂ ਵੀ ਵੱਡਾ ਅੰਦੋਲਨ ਲੜਾਂਗੇ। ਪੰਜਾਬ ਸਰਕਾਰ ਨਾਲ ਜਿਹੜੀ ਅੱਜ ਮੀਟਿੰਗ ਹੋਈ ਆ, ਉਹਦੇ 'ਚ ਕਿਸਾਨਾਂ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਵਿਧਾਨ ਸਭਾ ਦਾ ਇਜਲਾਸ ਸੱਦੋ ਔਰ ਉਹਦੇ ਵਿੱਚ ਇਹ ਜਿਹੜਾ ਖਰੜਾ ਕੇਂਦਰ ਨੇ ਤੁਹਾਨੂੰ ਭੇਜਿਆ ਲਾਗੂ ਕਰਨ ਲਈ, ਇਹਨੂੰ ਰੱਦ ਕਰੋ, ਜਨਰਲ ਇਜਲਾਸ ਸੱਦ ਕੇ ਰੱਦ ਕਰੋ। ਤੇ ਜੇ ਤੁਸੀਂ ਇੰਜ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡੀ ਲੜਾਈ ਇਹਦੇ ਖਿਲਾਫ ਲੜਾਂਗੇ ਔਰ ਕੇਂਦਰ ਨਾਲ ਤਾਂ ਲੜਨੀ ਹੈ, ਤੁਸੀਂ ਵੀ ਫਿਰ ਸਾਡੀ ਲੜਾਈ ਦੇ ਵਿੱਚ ਤਿਆਰ ਰਹੋ।
ਪਰ ਲੱਗਦਾ ਹੈ ਕਿ ਜਿਹੜੀ ਪੰਜਾਬ ਸਰਕਾਰ ਹੈ, ਉਹ ਆਪਦੇ ਸਿਆਸੀ ਲਾਭ ਲਈ ਕਹਿ ਲਓ ਜਾਂ ਆਪਦੀ ਵੋਟਾਂ ਦੀ ਲੋੜ ਲਈ ਕਹਿ ਲਓ, ਉਹ ਪੰਜਾਬ 'ਚ ਕਿਸਾਨਾਂ ਨਾਲ ਪੰਗਾ ਨਹੀਂ ਲਵੇਗੀ। ਜਾਪਦਾ ਹੈ ਕਿ ਭਗਵੰਤ ਮਾਨ ਸਰਕਾਰ ਇਸ ਖਰੜੇ ਨੂੰ ਪਾਸ ਨਹੀਂ ਕਰੇਗੀ ਤੇ ਲਾਗੂ ਨਹੀਂ ਕਰੇਗੀ। ਠੰਡੇ ਬਸਤੇ 'ਚ ਪਾਏਗੀ ਕਿ ਰੱਦ ਕਰੇਗੀ, ਇਹ ਸਵਾਲ ਵੱਖਰਾ ਹੈ, ਪਰ ਹਾਲ ਦੀ ਘੜੀ ਸ਼ਾਇਦ ਉਹ ਲਾਗੂ ਨਹੀਂ ਕਰਨਗੇ। ਅੱਜ ਪੰਜਾਬ ਸਰਕਾਰ ਦੇ ਨਾਲ ਜਿਹੜੀ ਇਹ ਮੀਟਿੰਗ ਹੋਈ ਆ ਐਸਕੇਐਮ ਦੀ, ਉਹ ਇੱਕ ਬਿਗਲ ਹੈ, ਉਹ ਇੱਕ ਲਲਕਾਰਾ ਹੈ ਕੇਂਦਰ ਸਰਕਾਰ ਲਈ ਵੀ, ਪੰਜਾਬ ਸਰਕਾਰ ਲਈ ਵੀ। ਦੋਨਾਂ ਨੂੰ ਐਸਕੇਐਮ ਨੇ ਕਹਿਤਾ ਵੀ ਅਸੀਂ ਅਜੇ ਜਿਉਂਦੇ ਆ, ਅਸੀਂ ਅਜੇ ਹੈਗੇ ਆ, ਮਤ ਭੁਲੇਖੇ 'ਚ ਰਿਓ ਵੀ ਜੇਕਰ ਕੁਝ ਜਥੇਬੰਦੀਆਂ ਸ਼ੰਭੂ ਖਨੌਰੀ ਤੇ ਬੈਠੀਆਂ ਨੇ ਤੇ ਅਸੀਂ ਹੋਰ ਤਰੀਕੇ ਨਾਲ ਲੜਾਈ ਲੜ ਰਹੇ ਹਾਂ, ਤਾਂ ਸਾਨੂੰ ਅੱਡੋ ਪਾਟੀ ਸਮਝ ਕੇ ਬਿੱਲੀਆਂ ਵਾਲਾ ਦਾਅ ਲਾਉਣ ਦੀ ਜੇ ਕੋਸ਼ਿਸ਼ ਕੀਤੀ ਤਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅੱਜ ਦੀ ਮੀਟਿੰਗ ਦੇ ਵਿੱਚ ਆਹੀ ਕੁਝ ਹੋਇਆ।
ਡਾਕਟਰ ਸਾਹਿਬ, ਮੇਰਾ ਦੂਜਾ ਸਵਾਲ ਇਹ ਆ ਕਿ ਅੱਜ ਢੱਡਰੀਆਂ ਵਾਲਾ ਤੇ ਕੇਸ ਜਿਹੜਾ ਉਹ ਨਿਪਟਾਰਾ ਹੋਇਆ, ਤੇ ਨਿਪਟਾਰਾ ਹੋਇਆ ਕੀ ਆ?
ਦੇਖੋ, ਅੱਜ ਪ੍ਰਦੀਪ ਹਾਈ ਕੋਰਟ ਦੇ ਵਿੱਚ ਢੱਡਰੀਆਂ ਵਾਲਾ ਦੇ ਕੇਸ ਦੇ ਉੱਪਰ ਸੁਣਵਾਈ ਸੀ। ਪਹਿਲਾਂ ਤਾਂ ਆਪਣੇ ਦਰਸ਼ਕਾਂ ਸਾਰਿਆਂ ਨੂੰ ਲਗਭਗ ਪਤਾ ਹੀ ਹੋਣਾ ਕਿ ਰਣਜੀਤ ਸਿੰਘ ਢੱਡਰੀਆਂ ਵਾਲਾ ਦੇ ਉੱਪਰ ਇੱਕ ਬਲਾਤਕਾਰ ਦਾ ਤੇ ਕਤਲ ਦਾ ਪਰਚਾ ਪਿਛਲੇ ਦਿਨੀ ਕੀਤਾ ਗਿਆ। ਉਹ ਪਰਚਾ ਉਦੋਂ ਹੋਇਆ ਜਦੋਂ ਇੱਕ ਵਿਅਕਤੀ 12 ਸਾਲ ਬਾਅਦ ਹਾਈ ਕੋਰਟ ਦੇ ਵਿੱਚ ਗਿਆ ਔਰ ਉੱਥੇ ਜਾ ਕੇ ਉਹਨੇ ਕਿਹਾ ਕਿ 12 ਸਾਲ ਪਹਿਲਾਂ ਮੇਰੀ ਭੈਣ ਜਿਹੜੀ ਆ ਉਹਦੇ ਨਾਲ ਬਲਾਤਕਾਰ ਤੇ ਕਤਲ ਹੋਇਆ ਸੀਗਾ ਔਰ ਉਹਦਾ ਦੋਸ਼ੀ ਜਿਹੜਾ ਉਹ ਢੱਡਰੀਆਂ ਵਾਲਾ ਔਰ ਇਹਦੇ ਉੱਪਰ ਪਰਚਾ ਹੋਣਾ ਚਾਹੀਦਾ ਹੈ ਤੇ ਕਾਰਵਾਈ ਹੋਣੀ ਚਾਹੀਦੀ ਹੈ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਪੁੱਛਿਆ ਵੀ ਉਦੋਂ ਤੁਸੀਂ ਕੀਤਾ ਕਿਉਂ ਨਹੀਂ ਸੀ, ਤੇ ਪੰਜਾਬ ਸਰਕਾਰ ਨੇ ਫਿਰ ਕਾਹਲੀ ਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲਾ ਦੇ ਉੱਪਰ ਪਰਚਾ ਦਰਜ ਕਰ ਲਿਆ ਕਤਲ ਦਾ ਤੇ ਬਲਾਤਕਾਰ ਦਾ। ਤੇ ਅੱਜ ਹਾਈ ਕੋਰਟ 'ਚ ਇਸ ਕੇਸ ਤੇ ਦੁਬਾਰਾ ਸੁਣਵਾਈ ਹੋਈ ਆ। ਤਾਂ ਅੱਜ ਉੱਚ ਅਦਾਲਤ ਹਾਈ ਕੋਰਟ ਨੇ ਇਹ ਕਿਹਾ, ਕੇਸ ਉਹਨਾਂ ਨੇ ਇੱਕ ਵਾਰ ਡਿਸਪੋਜ਼ ਆਫ ਕਰ ਦਿੱਤਾ ਔਰ ਉਹਨਾਂ ਨੇ ਕੇਸ ਦਾ ਨਿਪਟਾਰਾ ਇਹ ਕੀਤਾ, ਉਹ ਕਹਿੰਦੇ ਵੀ ਹਾਈ ਕੋਰਟ ਦੀ ਨਿਗਰਾਨੀ ਦੇ ਵਿੱਚ ਅਸੀਂ ਇਸ ਕੇਸ ਦੀ ਜਾਂਚ ਕਰਾਵਾਂਗੇ, ਪੜਤਾਲ ਕਰਾਵਾਂਗੇ। ਮਤਲਬ ਕਹਿਣ ਦਾ ਵੀ ਹੁਣ ਢੱਡਰੀਆਂ ਵਾਲਾ ਦੇ ਜਿਹੜੇ ਗੁਰਦੁਆਰਾ ਸਾਹਿਬ ਪਰਮੇਸ਼ਰ ਦਵਾਰ 'ਚ ਢੱਡਰੀਆਂ ਵਾਲੇ ਰਹਿੰਦੇ ਆ, ਵੀ ਉੱਥੇ ਕੋਈ ਅਜਿਹਾ ਕਾਂਡ ਹੋਇਆ ਸੀ ਕਿ ਨਹੀਂ ਸੀ ਹੋਇਆ, ਕੀ ਇਹ ਸੱਚ ਹੈ ਦੋਸ਼ ਕਿ ਬਿਲਕੁਲ ਕੋਰਾ ਝੂਠ ਹੈ ਦੋਸ਼, ਇਹਦੀ ਜਾਂਚ ਪੜਤਾਲ ਹਾਈ ਕੋਰਟ ਕਰਵਾਏਗਾ। ਉਸ ਤੋਂ ਬਾਅਦ ਫਿਰ ਰਣਜੀਤ ਸਿੰਘ ਢੱਡਰੀਆਂ ਵਾਲਾ ਦੇ ਉੱਪਰ ਕੋਈ ਕਾਰਵਾਈ ਹੋਏਗੀ। ਓਨਾ ਟਾਈਮ ਰਣਜੀਤ ਸਿੰਘ ਢੱਡਰੀਆਂ ਵਾਲਾ ਨੂੰ ਸ਼ਾਇਦ ਹੁਣ ਗ੍ਰਿਫਤਾਰ ਜਾਂ ਉਹਨੂੰ ਹਿਰਾਸਤ ਦੇ ਵਿੱਚ ਨਹੀਂ ਲਿਆ ਜਾਵੇਗਾ। ਪੁੱਛ ਪੜਤਾਲ ਤਾਂ ਹੋ ਸਕੇਗੀ ਕਿਉਂਕਿ ਜਾਂਚ ਪੜਤਾਲ ਹੋਣੀ ਹੈ, ਤੇ ਜਾਂਚ ਪੜਤਾਲ ਵੀ ਇਹ ਕੋਈ ਇੱਕ ਦੋ ਦਿਨਾਂ 'ਚ ਨਹੀਂ ਹੋਣੀ, ਇਹ ਤੇ ਲੰਬਾ ਟਾਈਮ, ਕਈ ਸਾਲ ਵੀ ਸ਼ਾਇਦ ਲੱਗ ਸਕਦੇ ਨੇ। ਕਿਉਂਕਿ ਦੇਖੋ, ਅੱਜ ਤੋਂ 12 ਸਾਲ ਪਹਿਲਾਂ ਦੀ ਘਟਨਾ ਹੈ। ਰਣਜੀਤ ਸਿੰਘ ਢੱਡਰੀਆਂ ਵਾਲਾ ਕਹਿੰਦਾ ਵੀ ਬਿਲਕੁਲ 1% ਵੀ ਸਾਡਾ ਉਹਦੇ 'ਚ ਕੋਈ ਕਸੂਰ ਨਹੀਂ। ਉਹ ਕਹਿੰਦਾ ਸਾਡੇ ਇੱਥੇ ਡੇਰੇ ਦੇ ਵਿੱਚ ਹਜ਼ਾਰਾਂ ਲੋਕ ਆਉਂਦੇ ਨੇ, ਜਾਂਦੇ ਨੇ, ਤੇ ਇਹ ਰਣਜੀਤ ਸਿੰਘ ਢੱਡਰੀਆਂ ਵਾਲਾ ਤੇ ਦੋਸ਼ ਜਿਹੜੇ ਕੁੜੀ ਦੇ ਭਰਾ ਨੇ ਲਾਏ ਨੇ, ਉਹ ਕਹਿੰਦਾ ਵੀ ਇਹਦੇ ਡੇਰੇ ਉੱਥੇ ਗੁਰਦੁਆਰਾ ਸਾਹਿਬ 'ਚ ਕੁੜੀ ਜਾਂਦੀ ਸੀ ਸਾਡੀ, ਉੱਥੇ ਰਣਜੀਤ ਸਿੰਘ ਢੱਡਰੀਆਂ ਵਾਲਾ ਦੇ ਸਾਡੀ ਕੁੜੀ ਨਾਲ ਸੰਬੰਧ ਬਣੇ ਔਰ ਉਹਦੇ ਨਾਲ ਸਰੀਰਕ ਸੰਬੰਧ ਵੀ ਬਣੇ। ਫੇਰ ਕਹਿੰਦਾ ਉਹ ਗਰਭਵਤੀ ਸੀ ਔਰ ਇਹ ਉਹਦੇ ਨਾਲ ਮੈਰਿਜ ਕਰਾਉਣ ਤੋਂ ਨਾ ਕਰ ਰਿਹਾ ਸੀਗਾ, ਤਾਂ ਫਿਰ ਸਾਡੀ ਕੁੜੀ ਨੇ ਇਹਦੇ ਗੁਰਦੁਆਰਾ ਸਾਹਿਬ ਦੇ ਵਿੱਚ ਜ਼ਹਿਰ ਖਾ ਕੇ ਆਤਮ ਹੱਤਿਆ ਕੀਤੀ, ਉਹ ਉਹਨੂੰ ਕਰਨੀ ਪਈ। ਇਹ ਤਾਂ ਦੋਸ਼ ਲਾਏ ਗਏ ਨੇ। ਪਰ ਰਣਜੀਤ ਸਿੰਘ ਢੱਡਰੀਆਂ ਵਾਲਾ ਕਹਿੰਦਾ ਵੀ ਬਿਲਕੁਲ ਇਹ ਝੂਠ ਆ, ਇਹ ਮੇਰੇ ਤੇ ਸਰਾਸਰ ਸਾਜ਼ਿਸ਼ ਹੈ। ਉਹ ਕਹਿੰਦਾ ਮੈਨੂੰ ਬਿਲਕੁਲ ਉਹਦਾ ਪਤਾ ਨਹੀਂਗਾ, ਹਜ਼ਾਰਾਂ ਲੋਕ ਆਉਂਦੇ ਨੇ, ਜਾਂਦੇ ਨੇ। ਕਹਿੰਦਾ ਨਾ ਹੀ ਇੱਥੇ ਸਾਡੇ ਅੰਦਰ ਗੁਰਦੁਆਰਾ ਸਾਹਿਬ ਦੇ ਨਹੀਂ ਕੁਝ ਹੋਇਆ। ਕਹਿੰਦਾ ਮੈਂ ਤਾਂ ਉਦੋਂ ਫੌਰਨ ਸੀਗਾ, ਵਿਦੇਸ਼ ਗਿਆ ਹੋਇਆ ਸੀਗਾ ਔਰ ਮੇਰੇ ਜਾਣ ਤੋਂ ਮਗਰੋਂ ਸਾਡੇ ਗੁਰਦੁਆਰਾ ਸਾਹਿਬ ਦੇ ਅੱਗੇ ਇੱਕ ਮੇਨ ਰੋਡ ਹੈ, ਉਹਦੇ ਉੱਪਰ ਕਹਿੰਦਾ ਖਬਰ ਮਿਲੀ ਅੰਦਰ ਸਾਡੇ ਸੇਵਾਦਾਰਾਂ ਨੂੰ ਵੀ ਭਾਈ ਇੱਕ ਕੁੜੀ ਆ ਜਿਹਨੇ ਕੋਈ ਜ਼ਹਿਰ ਖਾਧਾ, ਉੱਥੇ ਡਿੱਗ ਪਈ ਹੈ। ਕਹਿੰਦਾ ਇਹ ਇੱਥੋਂ ਭੱਜ ਕੇ ਗਏ, ਗੱਡੀਆਂ ਲੈ ਕੇ ਗਏ, ਐਂਬੂਲੈਂਸ ਵੀ ਮੰਗਾਈ, ਉਹਨੂੰ ਹਸਪੀਟਲ ਦਾਖਲ ਕਰਵਾਇਆ। ਫਿਰ ਪੁਲਿਸ ਨੇ ਉਸ ਵਕਤ ਆਪਣੀ ਜਾਂਚ ਪੜਤਾਲ ਕੀਤੀ ਔਰ ਕਹਿੰਦੇ ਵੀ ਉਸ ਵਕਤ ਕੁੜੀ ਦੇ ਸਾਰੇ ਪਰਿਵਾਰ ਨੇ ਪੁਲਿਸ ਨੂੰ ਲਿਖ ਕੇ ਦਿੱਤਾ, ਕੁੜੀ ਦੇ ਮਾਂ ਨੇ, ਪਿਓ ਨੇ, ਕੁੜੀ ਦੇ ਭਰਾ ਨੇ ਵੀ ਜਿਹਨੇ ਹੁਣ ਕੇਸ ਕੀਤਾ ਬਈ ਸਾਨੂੰ ਕਿਸੇ ਉੱਪਰ ਕੋਈ ਸ਼ੱਕ ਨਹੀਂਗਾ, ਸਾਡੀ ਕੁੜੀ ਜਿਹੜੀ ਆ ਉਹਨੇ ਆਪੇ ਜੋ ਕੀਤਾ ਕੀਤਾ, ਨਾ ਹੀ ਅਸੀਂ ਕਿਸੇ ਤੇ ਕੋਈ ਕਾਰਵਾਈ ਜਾਂ ਕੋਈ ਦੋਸ਼ ਲਾਉਣਾ ਚਾਹੁੰਦੇ ਆ। ਤੇ ਢੱਡਰੀਆਂ ਵਾਲੇ ਕਹਿੰਦੇ, ਢੱਡਰੀਆਂ ਵਾਲੇ ਦਾ ਵਕੀਲ ਜਿਹੜੇ ਆ ਜੀਐਸ ਘੁੰਮਣ, ਉਹਨਾਂ ਨੇ ਵੀ ਇਹੀ ਗੱਲ ਕਹੀ ਆ ਵੀ ਪੁਲਿਸ ਕੋਲ ਬਿਆਨ ਦੇਣ ਤੋਂ ਬਾਅਦ ਇਹ ਕੇਸ ਦਰਜ ਨਹੀਂ ਹੋਇਆ, ਜਦੋਂ ਕੁੜੀ ਦੇ ਪਰਿਵਾਰ ਨੇ ਬਿਆਨ ਦਿੱਤੇ ਨੇ। ਔਰ ਉਹਨਾਂ ਨੇ ਇਹ ਵੀ ਕਿਹਾ, ਢੱਡਰੀਆਂ ਵਾਲੇ ਦੇ ਐਡਵੋਕੇਟ ਜਿਹੜੇ ਜੀਐਸ ਘੁੰਮਣ ਹੈ, ਉਹ ਕਹਿੰਦੇ ਵੀ ਕਿਸੇ ਰਿਪੋਰਟ ਦੇ ਵਿੱਚ ਕੁੜੀ ਗਰਭਵਤੀ ਹੈ ਇਹ ਸਾਬਤ ਨਹੀਂ ਹੋਇਆ। ਉਹ ਕਹਿੰਦੇ ਉਸ ਵਕਤ ਪੋਸਟਮਾਰਟਮ ਹੋਇਆ ਸੀਗਾ ਕੁੜੀ ਦਾ ਔਰ ਕੁੜੀ ਪ੍ਰੈਗਨੈਂਟ ਹੈ ਜਾਂ ਉਹ ਗਰਭਵਤੀ ਹੈ, ਅਜਿਹੀ ਕੋਈ ਗੱਲ ਨਹੀਂ ਹੈ ਉਹਦੇ 'ਚ। ਤਾਂ ਫਿਰ ਅੱਜ 12 ਸਾਲ ਬੀਤ ਗਏ ਉਹ ਘਟਨਾ ਨੂੰ। ਜੇਕਰ ਉਹ ਢੱਡਰੀਆਂ ਵਾਲਾ ਤੋਂ ਉਹਦਾ ਵਕੀਲ ਕਹਿੰਦੇ ਨੇ ਵੀ ਜੇਕਰ ਢੱਡਰੀਆਂ ਵਾਲਾ ਦੋਸ਼ੀ ਸੀ ਤਾਂ ਅੱਜ ਤੋਂ ਘਟਨਾ ਤੋਂ ਕੋਈ 6 ਮਹੀਨੇ ਬਾਅਦ, ਕੋਈ ਸਾਲ ਬਾਅਦ, 1.5 ਸਾਲ ਬਾਅਦ, 2 ਸਾਲ ਬਾਅਦ, 2.5 3 ਸਾਲ ਬਾਅਦ ਉਹ ਮੁੱਦਾ ਉਠਾਉਂਦੇ। ਹੁਣ ਜਿਹੜਾ ਕੁੜੀ ਦਾ ਭਰਾ ਏ ਉਹ ਕਹਿੰਦਾ ਸਾਨੂੰ ਇਹਨਾਂ ਨੇ ਡਰਾ ਕੇ ਦਬਾ ਲਿਆ ਸੀਗਾ, ਅਸੀਂ ਡਰੇ ਹੋਏ ਸੀ।
ਤੇ ਉਧਰੋਂ ਇਹ ਸਵਾਲ ਕਰਦੇ ਨੇ ਵੀ ਹੁਣ ਤੁਹਾਡਾ ਡਰ ਜਿਵੇਂ ਲਹਿ ਗਿਆ, ਐਵੇਂ ਤੁਹਾਡਾ 6 ਮਹੀਨੇ ਬਾਅਦ, ਸਾਲ ਬਾਅਦ, 2 ਸਾਲ ਬਾਅਦ ਲਹਿ ਸਕਦਾ ਸੀ।
ਹਾਂਜੀ।
ਕਿੰਨੀਆਂ ਸਰਕਾਰਾਂ ਬਦਲ ਗਈਆਂ।
ਹਾਂਜੀ।
ਤਾਂ ਹੁਣ ਇਸ ਮਾਮਲੇ ਦੇ ਵਿੱਚ ਅਜੇ ਗੱਲ ਹੈਗੀ ਆ ਅੱਧ ਵਿਚਾਲੇ, ਕੌਣ ਸੱਚਾ ਹੈ ਤੇ ਕੌਣ ਝੂਠਾ ਹੈ ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਪਰ ਹੁਣ ਹਾਈ ਕੋਰਟ ਨੇ ਜਿਹੜੀ ਇਹ ਜਾਂਚ ਉਠਾਈ ਹੈ, ਤਾਂ ਹਾਈ ਕੋਰਟ ਦੀ ਨਿਗਰਾਨੀ 'ਚ ਜਿਹੜੀ ਜਾਂਚ ਪੜਤਾਲ ਹੋਵੇਗੀ ਪ੍ਰਦੀਪ, ਉਹਦੇ ਚੋਂ ਸੱਚ ਨਿਕਲ ਕੇ ਸਾਹਮਣੇ ਆਏਗਾ ਕਿ ਆਖਰ ਸੱਚ ਹੈ ਕੀ ਹੈ।
ਹਾਂਜੀ ਹਾਂਜੀ।
ਇਹ ਹੋਇਆ ਅੱਜ ਹਾਈ ਕੋਰਟ ਦੇ ਵਿੱਚ।
ਡਾਕਟਰ ਸਾਹਿਬ, ਜੇ ਅੱਜ ਜੋ ਗਿਆਨੀ ਹਰਪ੍ਰੀਤ ਸਿੰਘ ਤੇ ਵੱਡੀ ਕਾਰਵਾਈ ਹੋਈ ਹੈ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਪ੍ਰਦੀਪ, ਗਿਆਨੀ ਹਰਪ੍ਰੀਤ ਦੇ ਉੱਪਰ ਅੱਜ ਸੱਚਮੁੱਚ ਵੱਡੀ ਕਾਰਵਾਈ ਹੋਈ ਆ।
ਹਾਂਜੀ।
ਪਹਿਲਾਂ ਤਾਂ ਗਿਆਨੀ ਹਰਪ੍ਰੀਤ ਦੇ ਉੱਪਰ ਦੋਸ਼ ਬਹੁਤ ਵੱਡੇ ਤੇ ਗੰਭੀਰ ਲੱਗੇ ਨੇ, ਛੋਟੇ ਦੋਸ਼ ਨਹੀਂ ਹੈਗੇ।
ਹਾਂਜੀ।
ਔਰ ਫਿਰ ਜਿਹੜੀ ਅੱਜ ਗਿਆਨੀ ਹਰਪ੍ਰੀਤ ਤੇ ਕਾਰਵਾਈ ਹੋਈ ਆ ਔਰ ਜਿਸ ਤਰੀਕੇ ਨਾਲ ਹੋਈ ਆ ਤੇ ਜਿਨ੍ਹਾਂ ਨੇ ਕੀਤੀ ਆ, ਉਹ ਸਾਰੀਆਂ ਚੀਜ਼ਾਂ ਦੇ ਉੱਪਰ ਵੱਡੇ ਸਵਾਲ ਉੱਠੇ ਨੇ, ਉੱਠਣੇ ਵੀ ਚਾਹੀਦੇ ਨੇ।
ਹਾਂਜੀ। ਹਾਂਜੀ।
ਪਹਿਲਾਂ ਤਾਂ ਤੁਸੀਂ ਇਹ ਦੇਖੋ ਵੀ ਗਿਆਨੀ ਹਰਪ੍ਰੀਤ ਦੇ ਉੱਪਰ ਦੋਸ਼ ਲੱਗੇ ਕਦੋਂ। ਗਿਆਨੀ ਹਰਪ੍ਰੀਤ ਦੇ ਉੱਪਰ ਆਪਣੀ ਸਾਲੀ ਦੇ ਨਾਲ ਨਜਾਇਜ਼ ਸਬੰਧਾਂ ਦੇ ਦੋਸ਼ ਉਦੋਂ ਲਾਏ ਗਏ ਜਦੋਂ ਅਕਾਲੀ ਦਲ ਦੇ ਵੱਡੇ ਲੀਡਰਾਂ ਨੂੰ ਗਿਆਨੀ ਹਰਪ੍ਰੀਤ ਤੇ ਸਿੰਘ ਸਾਹਿਬਾਨਾਂ ਵੱਲੋਂ ਸਜ਼ਾ ਸੁਣਾਈਆਂ ਗਈਆਂ ਨੇ। ਉਸ ਤੋਂ ਬਾਅਦ ਔਰ ਇਹਦੀ ਚਰਚਾ ਹੈ ਕਿ ਜਦੋਂ ਵਿਰਸਾ ਸਿੰਘ ਵਲਟੋਹਾ ਨੂੰ ਅਕਾਲੀ ਦਲ ਚੋਂ ਕਢਵਾਇਆ ਗਿਆ ਜਾਂ ਇਹਨਾਂ ਨੂੰ ਸਜ਼ਾ ਸੁਣਾਈਆਂ ਗਈਆਂ, ਉਹਦੇ 'ਚ ਸਭ ਤੋਂ ਵੱਧ ਰੋਲ ਜਿਹੜਾ ਉਹ ਗਿਆਨੀ ਹਰਪ੍ਰੀਤ ਸਿੰਘ ਦਾ ਰਿਹਾ, ਇਹਦੀ ਚਰਚਾ ਹੈ। ਤਾਂ ਹੁਣ ਗਿਆਨੀ ਹਰਪ੍ਰੀਤ ਦੇ ਉੱਪਰ ਅੱਜ ਕਾਰਵਾਈ ਹੋਈ ਆ, ਐਕਸ਼ਨ ਹੋਇਆ। ਜਿਹੜੀ ਸ਼੍ਰੋਮਣੀ ਕਮੇਟੀ ਹੈ, ਸ਼੍ਰੋਮਣੀ ਕਮੇਟੀ ਦੇ 3 ਬੰਦਿਆਂ ਦੀ ਕਮੇਟੀ ਬਣਾਈ ਗਈ ਵੀ ਗਿਆਨੀ ਹਰਪ੍ਰੀਤ ਤੇ ਉਹਦੇ ਇੱਕ ਸਾਂਢੂ ਨੇ, ਸਾਬਕਾ ਸਾਂਢੂ ਕਹਿ ਸਕਦੇ ਆ, ਉਹਨੇ ਦੋਸ਼ ਲਾਏ ਨੇ ਵੀ ਇਹਦੇ ਮੇਰੀ ਘਰ ਵਾਲੀ ਨਾਲ ਨਜਾਇਜ਼ ਸੰਬੰਧ ਸੀ, ਇਹ ਉਹਦੇ ਨਾਲ ਸਰੀਰਕ ਸੰਬੰਧ ਰੱਖਦਾ ਰਿਹਾ ਔਰ ਮੇਰੇ ਨਾਲ ਆਹ ਕੀਤਾ ਉਹ ਕੀਤਾ। ਤਾਂ ਉਹਦੇ ਦੋਸ਼ ਲਾਉਣ ਤੋਂ ਬਾਅਦ ਅੱਜ ਗਿਆਨੀ ਹਰਪ੍ਰੀਤ ਜਿਹੜੇ ਜਥੇਦਾਰ ਦਮਦਮਾ ਸਾਹਿਬ ਸੀ, ਉਹਨਾਂ ਨੂੰ 15 ਦਿਨਾਂ ਦੇ ਲਈ ਜਥੇਦਾਰੀ ਤੋਂ ਪਾਸੇ ਹਟਾ ਦਿੱਤਾ ਗਿਆ ਜਾਂ ਜਥੇਦਾਰੀ ਦੇ ਅਹੁਦੇ ਤੋਂ ਲਾਹ ਦਿੱਤਾ ਗਿਆ। ਔਰ ਨਾਲੇ ਸ਼੍ਰੋਮਣੀ ਕਮੇਟੀ ਦੁਆਰਾ 3 ਬੰਦਿਆਂ ਦੀ ਕਮੇਟੀ ਬਣਾ ਦਿੱਤੀ ਹੈ ਜਿਹੜੇ ਗਿਆਨੀ ਹਰਪ੍ਰੀਤ ਦੇ ਉੱਪਰ ਜਾਂਚ ਪੜਤਾਲ ਕਰਨਗੇ ਵੀ ਜਿਹੜੇ ਦੋਸ਼ ਲੱਗੇ ਨੇ ਉਹ ਸਹੀ ਨੇ ਕਿ ਗਲਤ ਨੇ। ਹੁਣ ਉਹ 3 ਬੰਦੇ ਕੌਣ ਨੇ? ਗਿਆਨੀ ਹਰਪ੍ਰੀਤ ਇਹ ਕਹਿ ਰਿਹਾ, ਉਹ ਕਹਿੰਦਾ ਵੀ ਮੈਨੂੰ ਜਥੇਦਾਰੀ ਦੇ ਅਹੁਦੇ ਤੋਂ ਲਾਹਤਾ, ਕੋਈ ਗੱਲ ਨਹੀਂ, ਅਹੁਦੇ ਆਉਂਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ। ਪਰ ਗਿਆਨੀ ਹਰਪ੍ਰੀਤ ਕਹਿੰਦਾ ਵੀ ਜਿਹੜੇ ਮੇਰੇ ਤੇ ਕਾਰਵਾਈ ਕਰ ਰਹੇ ਨੇ ਉਹ ਕੌਣ ਨੇ? ਕਹਿੰਦਾ ਜਿਹੜੇ ਮੇਰੇ ਤੇ ਦੋਸ਼ ਲਾ ਰਹੇ ਨੇ ਉਹੀ ਮੇਰੀ ਜਾਂਚ ਪੜਤਾਲ ਕਰ ਰਹੇ ਨੇ, ਉਹੀ ਮੇਰੇ ਤੇ ਕਾਰਵਾਈ ਕਰ ਰਹੇ ਨੇ। ਕਹਿੰਦਾ ਤਿੰਨੇ ਬੰਦੇ ਇੱਕੋ ਚੀਜ਼ ਨੇ। ਉਹ ਕਹਿੰਦਾ ਕਿਵੇਂ?
ਕਹਿੰਦਾ ਵੇਖੋ, ਮਤਲਬ ਉਹਦਾ ਇਸ਼ਾਰਾ ਹੈ ਕਿ ਜਿਹੜੇ ਅਕਾਲੀ ਦਲ ਦੇ ਲੀਡਰਾਂ ਤੇ ਅਸੀਂ ਕਾਰਵਾਈਆਂ ਕੀਤੀਆਂ ਨੇ, ਉਹੀ ਉਹ ਕਹਿੰਦਾ ਮੇਰੇ ਤੇ ਜਿਹੜੇ ਦੋਸ਼ ਲਵਾ ਰਹੇ ਨੇ। ਉਹਦਾ ਇਸ਼ਾਰਾ ਹੈ ਇਹ ਗੁੱਝੇ ਰੂਪ 'ਚ। ਔਰ ਉਹ ਕਹਿੰਦਾ ਤੁਸੀਂ ਦੇਖੋ, ਜਿਹੜੇ ਤਿੰਨ ਬੰਦੇ ਮੇਰੀ ਜਾਂਚ ਪੜਤਾਲ ਦੀ ਕਮੇਟੀ ਬਣਾਈ ਹੈ, ਉਹ ਕਹਿੰਦਾ ਸ਼੍ਰੋਮਣੀ ਕਮੇਟੀ ਦੇ ਉਹ ਆਗੂ ਨੇ ਤੇ ਅਕਾਲੀ ਦਲ ਦੇ ਵੀ ਉਹ ਆਗੂ ਨੇ। ਤੇ ਕਹਿੰਦਾ ਉਹ ਅਕਾਲੀ ਦਲ ਦੇ ਆਗੂ ਮੇਰੇ ਉੱਪਰ ਪੜਤਾਲ ਵੀ ਕਰ ਰਹੇ ਨੇ। ਇੱਕ ਦਾ ਨਾਂ ਸ਼ੇਰ ਸਿੰਘ ਮੰਡ ਹੈ, ਇੱਕ ਦਾ ਨਾਂ ਰਘੁਵੀਰ ਸਿੰਘ ਵਿਰਕ ਹੈ, ਇੱਕ ਦਾ ਨਾਂ ਜਿਹੜਾ ਹੈ ਉਹ ਦਲਜੀਤ ਸਿੰਘ ਹੈ। ਉਹ ਕਹਿੰਦਾ ਤਿੰਨੇ ਇਹ ਅਕਾਲੀ ਦਲ ਨਾਲ ਜੁੜੇ ਹੋਏ ਨੇ। ਔਰ ਗਿਆਨੀ ਹਰਪ੍ਰੀਤ ਕਹਿੰਦਾ ਇਹੀ ਮੇਰੇ ਤੇ ਦੋਸ਼ ਲਵਾ ਰਹੇ ਨੇ, ਇਹੀ ਮੈਨੂੰ ਅਹੁਦੇ ਤੋਂ ਹਟਾਉਣਾ ਚਾਹੁੰਦੇ ਨੇ। ਕਹਿੰਦਾ ਹੁਣ ਤੁਸੀਂ ਦੱਸੋ ਕਿ ਇਹ ਮੇਰੇ ਨਾਲ ਇਨਸਾਫ ਹੋ ਰਿਹਾ ਕਿ ਬਦਲਾਖੋਰੀ ਦੀ ਕਾਰਵਾਈ ਕੀਤੀ ਜਾ ਰਹੀ ਹੈ? ਗਿਆਨੀ ਹਰਪ੍ਰੀਤ ਇਹ ਕਹਿੰਦਾ। ਹੁਣ ਆਪਾਂ ਦਰਸ਼ਕਾਂ ਤੋਂ ਪੁੱਛ ਲੈਂਦੇ ਹਾਂ, ਮਿੱਤਰੋ ਤੁਹਾਨੂੰ ਕੀ ਲੱਗਦਾ ਕਿ ਗਿਆਨੀ ਹਰਪ੍ਰੀਤ ਦੇ ਉੱਪਰ ਇਹ ਜਿਹੜੇ ਦੋਸ਼ ਲੱਗੇ ਨੇ, ਹੁਣ ਇਹ ਦੋਸ਼ਾਂ ਨੂੰ ਆਪਣੇ ਆਪ ਉਹ ਜਿਹੜਾ ਬੰਦਾ ਲਾ ਰਿਹਾ, ਜਿਹੜਾ ਲਾ ਰਿਹਾ, ਕਿ ਉਹਦੇ ਪਿੱਛੇ ਕੋਈ ਤਾਕਤ ਹੈ? ਪਹਿਲਾ ਸਵਾਲ। ਦੂਜਾ, ਜਿਸ ਤਰੀਕੇ ਨਾਲ ਜਿਹੜੀ ਕਮੇਟੀ ਗਿਆਨੀ ਹਰਪ੍ਰੀਤ ਦੀ ਜਾਂਚ ਕਰ ਰਹੀ ਹੈ, ਉਹਦੇ 'ਚ ਜਿਹੜੇ ਤਿੰਨ ਬੰਦੇ ਸ਼੍ਰੋਮਣੀ ਕਮੇਟੀ ਨੇ ਲਾਏ ਨੇ, ਕੀ ਉਹ ਅਕਾਲੀ ਦਲ ਦੇ ਜੇ ਨੇ ਤਾਂ ਫਿਰ ਕੀ ਉਹਨਾਂ ਨੂੰ ਇਹ ਅਧਿਕਾਰ ਹੋਣਾ ਚਾਹੀਦਾ ਵੀ ਉਹ ਗਿਆਨੀ ਜਥੇਦਾਰ ਦੀ ਪੜਤਾਲ ਕਰਨ? ਸੋ ਵੇਖੋ, ਪਹਿਲੀ ਗੱਲ ਤਾਂ ਜਿਹੜੀ ਸ਼੍ਰੋਮਣੀ ਕਮੇਟੀ ਹੈ, ਬਹੁਤ ਸਾਰੇ ਲੋਕ ਕਮੈਂਟਾਂ 'ਚ ਕਹਿ ਰਹੇ ਨੇ ਵੀ ਜਥੇਦਾਰ ਲਾਉਣ ਦਾ ਤੇ ਲਾਹੁਣ ਦਾ ਅਧਿਕਾਰ ਸ਼੍ਰੋਮਣੀ ਕਮੇਟੀ ਕੋਲ ਨਹੀਂ ਹੋਣਾ ਚਾਹੀਦਾ। ਸ਼੍ਰੋਮਣੀ ਕਮੇਟੀ ਜਿਹੜੀ ਆ, ਉਹ ਜਿਹਦੀ ਪਾਰਟੀ ਦੀ ਹੈ, ਉਹ ਉਸੇ ਪਾਰਟੀ ਦੀ ਗੱਲ ਮੰਨਦੀ ਹੈ ਤੇ ਉਹ ਫਿਰ ਆਪਦੀ ਮਰਜ਼ੀ ਨਾਲ ਆਪਦੀ ਮਰਜ਼ੀ ਵਾਲੇ ਜਥੇਦਾਰ ਥਾਪ ਲੈਂਦੀ ਹੈ। ਪਹਿਲਾਂ ਤਾਂ ਆਪਦੀ ਮਰਜ਼ੀ ਨਾਲ ਜਿਹਨੂੰ ਮਰਜ਼ੀ ਲਾਤਾ, ਜਿਹਨੂੰ ਮਰਜ਼ੀ ਲਾਤਾ। ਔਰ ਇਹ ਮਾਮਲਾ ਅੱਜ ਕਾਫੀ ਸੋਚਣ ਵਿਚਾਰਨ ਵਾਲਾ ਬਣ ਗਿਆ ਪ੍ਰਦੀਪ।
ਹਾਂਜੀ।
ਕਿਉਂਕਿ ਜਿਹੜੇ ਸਿੰਘ ਸਾਹਿਬਾਨ ਨੇ, ਸਿੱਖ ਕੌਮ ਦੇ ਵਿੱਚ ਉਹਨਾਂ ਦੀ ਬਹੁਤ ਵੱਡੀ ਸ਼ਾਨ ਤੇ ਰੁਤਬਾ ਹੈ ਔਰ ਉਹਨਾਂ ਦੇ ਉੱਪਰ ਹੀ ਇਸ ਤਰ੍ਹਾਂ ਦੇ ਧੱਬੇ ਜਿਹੜੇ ਨੇ ਉਹ ਲੱਗ ਰਹੇ ਨੇ ਜਾਂ ਲਾਏ ਜਾ ਰਹੇ ਨੇ।
ਹਾਂਜੀ।
ਵੇਖੋ, ਬੰਦਾ ਕੋਈ ਵੀ ਗਲਤ ਹੋ ਸਕਦਾ ਹੈ, ਪਰ ਜੇਕਰ ਸਿਆਸਤਾਂ ਜਿਵੇਂ ਸਾਹਮਣੇ ਆ ਗਿਆ, ਸੁਖਬੀਰ ਬਾਦਲ ਨੇ ਮੰਨਿਆ ਖੁਦ, ਸੁਖਬੀਰ ਬਾਦਲ ਨੇ ਕਬੂਲ ਕੀਤਾ ਕਿ ਜਿਹੜੇ ਪਹਿਲਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ ਗਿਆਨੀ ਗੁਰਬਚਨ ਸਿੰਘ, ਵੀ ਉਹਨਾਂ ਤੋਂ ਅਸੀਂ ਦਬਾਅ ਪਾ ਕੇ ਉਹਨਾਂ ਨੂੰ ਆਪਣੇ ਘਰੇ ਸੱਦ ਕੇ ਤੇ ਸਰਸਾ ਡੇਰਾ ਦੇ ਮੁਖੀ ਨੂੰ ਮਾਫੀ ਦਵਾਈ ਹੈ।
ਹਾਂਜੀ।
ਸੁਖਬੀਰ ਬਾਦਲ ਕਬੂਲਿਆ ਉਸ ਦਿਨ ਅਕਾਲ ਤਖਤ ਤੇ।
ਹਾਂਜੀ।
ਹੁਣ ਜਦੋਂ ਪੋਲੀਟੀਕਲ ਪਾਰਟੀਆਂ ਇਦਾਂ ਕਰਦੀਆਂ ਨੇ ਤਾਂ ਉਹ ਕਿਉਂ ਕਰ ਪਾਉਂਦੀਆਂ ਨੇ? ਕਿਉਂਕਿ ਜਥੇਦਾਰ ਲਾਏ ਉਹਨਾਂ ਪੋਲੀਟੀਕਲ ਪਾਰਟੀਆਂ ਨੇ ਹੁੰਦੇ ਨੇ। ਹੁਣ ਵੱਡਾ ਦੋਸ਼ ਲੱਗਦਾ ਰਿਹਾ ਬਾਦਲਾਂ ਦੇ ਉੱਪਰ, ਇਹ ਗੱਲ ਵੱਡੀ ਚਰਚਾ 'ਚ ਰਹੀ ਆ ਵੀ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਾਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ, ਉਹ ਬਾਦਲਾਂ ਦੇ ਲਿਫਾਫੇ 'ਚੋਂ ਨਿਕਲਦਾ, ਦੋਸ਼ ਲੱਗਦਾ ਰਿਹਾ। ਤੇ ਜਦੋਂ ਬਾਦਲਾਂ ਦੇ ਜਾਂ ਹੋਰ ਕਿਸੇ ਪੋਲੀਟੀਕਲ ਪਾਰਟੀਆਂ ਦੇ ਲਿਫਾਫਿਆਂ 'ਚੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਾਂ ਜਥੇਦਾਰਾਂ ਦੇ ਅਹੁਦੇ ਨਿਕਲਣਗੇ ਤਾਂ ਫਿਰ ਉਹ ਕੀ ਕਰਨਗੇ, ਉਹ ਕਿੱਦਾਂ ਚੱਲਣਗੇ, ਫਿਰ ਉਹ ਜਿਹੜੀ ਉਹਨਾਂ ਦੇ ਅਹੁਦਿਆਂ ਦਾ ਮਾਣ ਸਨਮਾਨ ਹੈ ਉਹਨੂੰ ਕਿੱਦਾਂ ਬਹਾਲ ਰੱਖਣਗੇ? ਇਹ ਇੱਕ ਵੱਡਾ ਸਵਾਲ ਜਿਹੜਾ ਉਹ ਅੱਜ ਖੜਾ ਹੈ ਔਰ ਪੂਰੇ ਪੰਜਾਬ ਤੇ ਸਿੱਖ ਕੌਮ ਦੇ ਸਾਹਮਣੇ ਖੜਾ ਹੈ। ਦਰਸ਼ਕਾਂ ਨੇ ਮੇਰੇ ਖਿਆਲ ਨਾਲ ਸੁਣ ਲਿਆ ਹੋਣਾ, ਬਾਕੀ ਉਹ ਆਪਣਾ ਕਮੈਂਟ ਲਿਖ ਸਕਦੇ ਨੇ।
ਹਾਂਜੀ।